ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਇਹਨਾਂ ਦਿਨਾਂ ਵਿੱਚ ਜਿਹੜੀ ਪਸ਼ੂ ਪਾਲਕਾਂ ਨੂੰ, ਕਿਸਾਨ ਵੀਰਾਂ ਨੂੰ ਜਿਹੜੀ ਸਭ ਤੋਂ ਵੱਡੀ ਦਿੱਕਤ ਆ ਰਹੀ ਵੀ ਪਸ਼ੂ ਜਿਹੜੇ ਕਾਫੀ ਵੱਡੀ ਮਾਤਰਾ ਜਿਹੜੇ ਕਿਸਾਨਾਂ ਦੇ ਮਰ ਰਹੇ ਆ, ਉਹਦਾ ਕੀ ਕਾਰਨ ਆ ਤੇ ਉਦੋਂ ਆਪਾਂ ਪਸ਼ੂ ਨੂੰ ਜਿਹੜੀ ਆਪਾਂ ਡੈਥ ਹੋਣੋਂ ਕਿਵੇਂ ਬਚਾ ਸਕਦੇ ਹਾਂ। ਛੋਟੀ ਜਿਹੀ ਆਪਾਂ ਲਾਪਰਵਾਹੀ ਜਿਹੜੀ ਕਰ ਜਾਂਦੇ ਹਾਂ, ਉਹਦੇ ਕਰਕੇ ਵੀ ਆਪਣੇ ਜਿਹੜੇ ਪਸ਼ੂਆਂ ਦਾ ਨੁਕਸਾਨ ਹੋ ਜਾਂਦਾ। ਸੋ ਜੇ ਆਪਣੇ ਪਸ਼ੂਆਂ ਜਿਹੜੇ ਲੱਖਾਂ ਰੁਪਏ ਦੇ ਆਪਣੇ ਪਸ਼ੂ, ਉਹਨਾਂ ਦਾ ਨੁਕਸਾਨ ਨਾ ਹੋਵੇ ਤੇ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ, ਸੋ ਪੂਰੀ ਗੱਲਬਾਤ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ, ਜੇਕਰ ਵੀਡੀਓ ਪੇਜ ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਵੀਡੀਓ ਨੂੰ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਪਸ਼ੂ ਪਾਲਕ ਦਾ, ਕਿਸਾਨ ਭਰਾ ਦਾ ਕੋਈ ਨੁਕਸਾਨ ਨਾ ਹੋਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਜਿਵੇਂ ਕਿ ਕਿਸਾਨ ਭਰਾ ਤੁਸੀਂ ਮੇਰੇ ਹੱਥ ਦੇਖ ਰਹੇ ਵੀ ਜਿਹੜੀ ਤੂੜੀ ਆਪਾਂ ਪਾਉਣੀ ਖਾਸ ਕਰਕੇ ਪਸ਼ੂਆਂ ਨੂੰ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਤੂੜੀ ਹੁੰਦੀ ਆ ਉਹ ਲਗਭਗ ਜਿਹੜੀ ਨਵੀਂ ਤੂੜੀ ਕਿਸਾਨ ਵੀਰ ਬਣਾ ਲੈਂਦੇ ਆ, ਪਸ਼ੂ ਪਾਲਕ ਬਣਾ ਲੈਂਦੇ ਆ ਤੇ ਸਟੋਰ ਕਰ ਲੈਂਦੇ ਆ। ਉਸ ਤੋਂ ਬਾਅਦ ਆਪਾਂ ਜਿਹੜੇ ਪਸ਼ੂਆਂ ਨੂੰ ਪਾਉਣੀ ਸ਼ੁਰੂ ਕਰ ਦਿੰਦੇ ਆ। ਤਾਂ ਇਹਦੇ ਵਿੱਚ ਜਿਹੜੀ ਦਿੱਕਤ ਆਉਂਦੀ, ਜਿਹੜੇ ਪਸ਼ੂ ਮਰਨ ਦਾ ਕਾਰਨ ਬਣ ਰਿਹਾ ਕਿ ਇੱਕ ਤਾਂ ਪਸ਼ੂਆਂ ਨੂੰ ਮੋਕ ਲੱਗ ਰਹੀ ਆ ਤੇ ਦੂਜੇ ਨੰਬਰ 'ਤੇ ਜਿਹੜੀ ਆਪਣੇ ਪਸ਼ੂਆਂ ਨੂੰ ਬੰਨ ਪੈ ਰਿਹਾ, ਜਿਹਦੇ ਕਰਕੇ ਪਸ਼ੂਆਂ ਦੀ ਵੱਡੀ ਮਾਤਰਾ ਜਿਹੜੀ ਮੌਤ ਹੋ ਰਹੀ ਆ। ਤਾਂ ਇਹ ਤੋਂ ਬਚਾਅ ਵਾਸਤੇ ਆਪਾਂ ਕਿਹੜੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਉਹਦੇ ਵਿੱਚ ਕਈ ਪਹਿਲੇ ਨੰਬਰ 'ਤੇ ਕਿਸਾਨ ਭਰਾ ਜਦੋਂ ਵੀ ਆਪਾਂ ਪਸ਼ੂ ਨੂੰ ਹਰਾ ਚਾਰਾ ਜਾਂ ਜਿੱਦਾਂ ਇਹਨਾਂ ਦਿਨਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹਰਾ ਚਾਰਾ ਬਹੁਤ ਘੱਟ ਜਾਂਦਾ, ਲਗਭਗ ਬਰਸੀਮ ਥੋੜ੍ਹੀ ਮਾਤਰਾ ਰਹਿ ਜਾਂਦਾ, ਜਾਂ ਫਿਰ ਜਿਹੜੇ ਕਿਸਾਨ ਵੀਰਾਂ ਨੇ ਸਰ੍ਹੋਂ ਵਗੈਰਾ ਬੀਜੀ ਹੁੰਦੀ ਉਹਦੇ ਵਿੱਚ ਥੋੜ੍ਹਾ ਬਹੁਤ ਉਹਨਾਂ ਜਿਹੜਾ ਹਰਾ ਚਾਰਾ ਤਿਆਰ ਕਰ ਲੈਂਦੇ ਆ। ਪਰ ਦਿੱਕਤ ਕੀ ਆਉਂਦੀ ਬਈ ਇਹਨਾਂ ਦਿਨਾਂ 'ਚ ਜਿਹੜਾ ਲਗਭਗ 60 ਤੋਂ 70% ਜਿਹੜਾ ਹਰਾ ਚਾਰਾ ਘੱਟ ਜਾਂਦਾ ਹੈ, ਤਾਂ ਇੱਥੇ ਕਿਸਾਨ ਵੀਰ ਤੂੜੀ ਦੇ ਉੱਪਰ ਜਾਂ ਤਾਂ ਆਟਾ ਵਗੈਰਾ ਪਾਉਂਦੇ ਆ ਜਾਂ ਵੰਡ ਵਗੈਰਾ, ਖਲ ਵਗੈਰਾ ਪਾਉਂਦੇ ਆ। ਤਾਂ ਉਹਦੇ ਨਾਲ ਨਾਲ ਕਿਸਾਨ ਵੀਰ ਜਿਹੜੀ ਗਲਤੀ ਆਪਾਂ ਕਰ ਜਾਂਦੇ ਹਾਂ, ਕਿਉਂਕਿ ਜਿਹੜੀ ਨਵੀਂ ਤੂੜੀ ਹੁੰਦੀ ਇੱਕ ਤਾਂ ਇਹਦੀ ਤਸੀਰ ਜਿਹੜੀ ਉਹ ਗਰਮ ਹੁੰਦੀ, ਦੂਜੇ ਨੰਬਰ 'ਤੇ ਨਵੀਂ ਤੂੜੀ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਆ ਬਈ ਆਪਾਂ ਦੇਖਦੇ ਹੁੰਦੇ ਕਿ ਜਦੋਂ ਵੀ ਆਪਣੇ ਪਸ਼ੂ ਹਰਾ ਚਾਰਾ ਜਾਂ ਪੱਠੇ ਖਾ ਲੈਂਦੇ ਆ ਤਾਂ ਜਦੋਂ ਥੋੜ੍ਹੀ ਜਿਹੀ ਵਿੱਚ ਤੂੜੀ ਬਚ ਜਾਂਦੀ, ਜਿਹਨੂੰ ਆਪਾਂ ਔਖਰ ਵੀ ਕਹਿ ਦਿੰਦੇ ਆ ਕਿਸਾਨ ਭਰਾ, ਤਾਂ ਉਹ ਬਚ ਜਾਂਦੀ ਤਾਂ ਤੁਸੀਂ ਉਹਨੂੰ ਸਾਈਡ 'ਤੇ ਕਰਕੇ ਦੇਖਿਓ ਤਾਂ ਉਹਦੇ ਵਿੱਚ ਨਾ ਥੱਲੇ ਤੁਹਾਨੂੰ ਬਰੀਕ ਬਰੀਕ ਤੂੜੀ ਪਈ ਹੋਊਗੀ, ਤਾਂ ਉਹਦੇ ਨਾਲ ਨਾਲ ਜਿਹੜੇ ਮਿੱਟੀ ਦੇ ਕਣ ਵੀ ਉਹਦੇ ਵਿੱਚ ਮਿਕਸ ਹੋਏ ਹੁੰਦੇ ਆ। ਤਾਂ ਇਹ ਜਿਹੜੀ ਸੁੱਕੀ ਤੂੜੀ 'ਚ ਆਪਾਂ ਨੂੰ ਜ਼ਿਆਦਾ ਨਜ਼ਰ ਆਉਂਦੀ ਹੈ, ਜੇਕਰ ਆਪਾਂ ਗਿੱਲੀ ਤੂੜੀ ਕਰਦੇ ਨੇ ਉਹਦੇ ਵਿੱਚ ਆਪਾਂ ਨੂੰ ਚੀਜ਼ ਦੇਖਣ ਨੂੰ ਨਹੀਂ ਮਿਲਦੇ, ਉਸ ਚੀਜ਼ ਨੂੰ ਪਸ਼ੂ ਵੀ ਨਹੀਂ ਖਾਂਦੇ। ਤਾਂ ਉਹ ਜਿਹੜੀ ਕਿਸਾਨ ਵੀਰੋ ਮੇਨ ਚੀਜ਼ ਹੈ ਕਿ ਆਪਣੇ ਜਿਹੜੇ ਪਸ਼ੂਆਂ ਨੂੰ ਬੰਨ ਪੈਣਾ ਜਾਂ ਫਿਰ ਮੋਕ ਲੱਗਣੀ, ਕਿਉਂਕਿ ਮੋਕ ਜਿਹੜੀ ਪਸ਼ੂਆਂ ਨੂੰ ਦੋ ਤਰੀਕੇ ਦੀ ਲੱਗਦੀ ਆ, ਇੱਕ ਤਾਂ ਹਰੇ ਚਾਰੇ ਦੀ ਮੋਕ ਹੁੰਦੀ ਆ, ਇੱਕ ਜਿਹੜੀ ਨਵੀਂ ਤੂੜੀ ਦੀ ਮੋਕ ਵੀ ਲੱਗ ਜਾਂਦੀ ਆ। ਨਵੀਂ ਤੂੜੀ ਦੀ ਮੋਕ ਅਤੇ ਹਰੇ ਚਾਰੇ ਦੀ ਮੋਕ ਦੇ ਵਿੱਚ ਫਰਕ ਇੰਨਾ ਹੁੰਦਾ ਵੀ ਜਿਹੜੀ ਹਰੇ ਚਾਰੇ ਵਾਲੀ ਮੋਕ ਹੋਊਗੀ ਉਹ ਹਰੇ ਰੰਗ ਦੀ ਹੋਊਗੀ, ਤਾਂ ਉਹ ਜਿਹੜੀ ਉਹਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਘੱਟ ਹੋਊਗੀ। ਤਾਂ ਜਿਹੜੀ ਤੂੜੀ ਵਾਲੀ ਮੋਕ ਹੁੰਦੀ ਆ ਉਹਦਾ ਕਲਰ ਵੀ ਥੋੜ੍ਹਾ ਜਿਹਾ ਪੀਲਾ ਜਿਹਾ ਤੁਹਾਨੂੰ ਨਜ਼ਰ ਆਊਗਾ, ਬਹੁਤਾ ਪੀਲਾ ਨਹੀਂ ਹੁੰਦਾ, ਬਸ ਥੋੜ੍ਹਾ ਜਿਹਾ ਪੀਲਾ ਨਜ਼ਰ ਆਊਗਾ ਅਤੇ ਇੱਕ ਉਹਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੋਊਗੀ।
ਤਾਂ ਉਹ ਜਿਹੜੀ ਤੂੜੀ ਦੀ ਮੋਕ ਹੁੰਦੀ। ਦੋਵਾਂ ਤਰੀਕਿਆਂ ਦੀ ਮੋਕ ਆਪਣੇ ਪਸ਼ੂਆਂ ਨੂੰ ਲੱਗ ਜਾਂਦੀ ਆ। ਜੇਕਰ ਬਰਸੀਮ ਦੇ ਵਿੱਚ ਸੁੰਡੀ ਵਗੈਰਾ ਦਾ ਅਟੈਕ ਹੋਇਆ ਹੋਵੇ ਤਾਂ ਵੀ ਆਪਣੇ ਪਸ਼ੂਆਂ ਨੂੰ ਜਿਹੜੀ ਸੁੰਡੀ ਦੇ ਕਾਰਨ ਵੀ ਜਿਹੜੀ ਮੋਕ ਲੱਗ ਜਾਂਦੀ ਆ, ਉਹ ਵੀ ਮੇਨ ਕਾਰਨ ਹੁੰਦਾ। ਅਤੇ ਸਭ ਤੋਂ ਵੱਡੀ ਦਿੱਕਤ ਆਉਂਦੀ ਜਿਹੜੇ ਬੰਨ ਪੈ ਰਿਹਾ। ਬੰਨ ਪੈਣ ਦਾ ਕਾਰਨ ਵੀ ਨਵੀਂ ਤੂੜੀ ਆ ਅਤੇ ਤੂੜੀ ਦੇ ਵਿੱਚ ਜਿਹੜਾ ਕਰਾ ਆਉਂਦਾ ਹੈ, ਕਰਾ ਵੀ ਕਹਿ ਦਿੰਦੇ ਆ, ਜਾਂ ਜਿਹਦਾ ਆਪਾਂ ਕਹਿ ਦਿੰਦੇ ਛੋਟੀ ਬਰੀਕ ਜਿਹੀ ਤੂੜੀ ਹੁੰਦੀ, ਉਹਦੇ 'ਚ ਜੋ ਮਿੱਟੀ ਦੇ ਕਣ ਮਿਕਸ ਹੋ ਜਾਂਦੇ, ਇਹ ਜਿਹੜੇ ਮੇਨ ਕਾਰਨ ਹੁੰਦਾ। ਤਾਂ ਜਦੋਂ ਵੀ ਕਿਸਾਨ ਤੁਹਾਡੇ ਪਸ਼ੂ ਦੂਜਾ, ਕਿਉਂਕਿ ਆਪਾਂ ਹੁਣ ਹਰ ਲਗਭਗ ਇੰਨੀ ਤੂੜੀ ਨੂੰ ਛਾਣ ਕੇ ਪਸ਼ੂਆਂ ਨੂੰ ਨਹੀਂ ਪਾ ਸਕਦੇ, ਤਾਂ ਆਪਾਂ ਨੂੰ ਇਹੀ ਧਿਆਨ ਰੱਖਣਾ, ਜਦੋਂ ਆਪਣੇ ਪਸ਼ੂਆਂ ਨੂੰ ਆਪਾਂ ਪੱਠੇ ਹਰਾ ਚਾਰਾ ਪਾ ਦਿੰਦੇ ਹਾਂ, ਤਾਂ ਜਦੋਂ ਪਸ਼ੂ ਪੱਠੇ ਖਾ ਲੈਂਦੇ, ਪਿੱਛੇ ਬੈਠ ਜਾਂਦੇ ਆ, ਤਾਂ ਉਦੋਂ ਜਿਹੜੀ ਬਚ ਜਾਂਦਾ ਥੱਲੇ ਤੁਸੀਂ ਦੇਖੋ ਖੁਰਲੀ ਦੇ ਵਿੱਚ, ਤਾਂ ਉਹਨੂੰ ਜਿਹੜਾ ਤੁਸੀਂ ਹਾਲਾਂਕਿ ਥੋੜ੍ਹੀ ਬਹੁਤ ਆਪਣੀ ਤੂੜੀ ਖਰਾਬ ਜ਼ਰੂਰ ਹੋਊਗੀ, ਪਰ ਆਪਣੀ ਪਸ਼ੂਆਂ ਦੀ ਮੌਤ ਨਾ ਹੋਵੇ, ਇਹ ਤੋਂ ਆਪਾਂ ਬਚਾਅ ਕਰਨਾ। ਤਾਂ ਜਿਹੜਾ ਉਹ ਥੋੜ੍ਹੀ ਜਿਹੀ ਔਖਰ ਬਚ ਜਾਂਦੀ ਜਾਂ ਥੋੜ੍ਹਾ ਜਿਹਾ ਬਚ ਜਾਂਦਾ ਕਰਾ ਜਾਂ ਬਰੀਕ ਤੂੜੀ ਥੱਲੇ ਬਚ ਜਾਂਦੀ, ਉਹਨੂੰ ਬਿਲਕੁਲ ਖੁਰਲੀ ਦੇ 'ਚੋਂ ਬਾਹਰ ਕੱਢ ਕੇ ਅਤੇ ਸੁੱਟ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜਾ ਆਪਣਾ ਪਸ਼ੂਆਂ ਦਾ ਜਿਹੜਾ ਨੁਕਸਾਨ ਨਾ ਹੋਵੇ, ਇਹੀ ਮੇਨ ਕਾਰਨ। ਅਤੇ ਦੂਜੀ ਗੱਲ ਦਾ ਜਿਹੜਾ ਆਪਾਂ ਖਾਸ ਧਿਆਨ ਰੱਖਣਾ, ਕਿਉਂਕਿ ਇਹਨਾਂ ਦੀ ਜਿਹੜੀ ਬਰਸੀਮ ਆ, ਹਰਾ ਚਾਰਾ ਘੱਟ ਜਾਂਦਾ ਅਤੇ ਜ਼ਿਆਦਾਤਰ ਆਪਾਂ ਖੁਰਲੀ ਦੇ ਵਿੱਚ ਜਿਹੜੇ ਪਸ਼ੂਆਂ ਨੂੰ ਵੰਡ ਵਗੈਰਾ ਜਾਂ ਫਿਰ ਕਈ ਕਿਸਾਨ ਵੀਰ ਜਿਹੜਾ ਆਟਾ ਵਗੈਰਾ ਪਾਉਂਦੇ ਆ, ਅਤੇ ਆਪਾਂ ਨੂੰ ਪਸ਼ੂਆਂ ਨੂੰ ਜਿਹੜਾ ਆਟਾ ਨਹੀਂ ਪਾਉਣਾ ਚਾਹੀਦਾ। ਅਤੇ ਦੂਜੀ ਇੱਥੇ ਗਲਤੀ ਕਰਦੇ ਕਿ ਜਦੋਂ ਆਪਾਂ ਆਟਾ ਪਾਉਣੇ ਜਾਂ ਚੋਕਰ ਪਾਉਣੇ ਜਾਂ ਵੰਡ ਪਾਉਣੇ, ਜਿਹੜੀ ਖਲ ਵਗੈਰਾ ਬਣਾਈ ਹੁੰਦੀ ਆ, ਤਾਂ ਉਹ ਆਪਾਂ ਕੀ ਕਰਦੇ ਕਿ ਤੂੜੀ ਗਿੱਲੀ ਕਰ ਲੈਂਦੇ ਆ। ਤਾਂ ਕਦੇ ਵੀ ਪਸ਼ੂਆਂ ਨੂੰ ਤੂੜੀ ਗਿੱਲੀ ਨਹੀਂ ਕਰਨੀ ਚਾਹੀਦੀ। ਹੁਣ ਇੱਥੇ ਕਈ ਕਿਸਾਨ ਵੀਰ ਕਹਿੰਦੇ ਅਸੀਂ ਤਾਂ ਬੜੇ ਟਾਈਮ 'ਤੇ ਪਾਉਣੇ ਆ। ਕਿਸਾਨ ਭਰਾਵੋ, ਜਦੋਂ ਕਿਸਮਤ ਚੰਗੀ ਹੋਵੇ ਤਾਂ ਉਦੋਂ ਆਪਾਂ ਜੋ ਮਰਜ਼ੀ ਕਰੀ ਜਾਈਏ ਤਾਂ ਉਦੋਂ ਕੋਈ ਦਿੱਕਤ ਨਹੀਂ ਆਉਂਦੀ, ਪਰ ਜਦੋਂ ਕਿਸਮਤ ਮਾੜੀ ਹੋਵੇ ਤਾਂ ਆਪਣੀ ਥੋੜ੍ਹੀ ਜਿਹੀ ਲਾਪਰਵਾਹੀ, ਇੰਨੀ ਛੋਟੀ ਮੋਟੀ ਗਲਤੀ ਵੀ ਜਿਹੜਾ ਆਪਣਾ ਵੱਡਾ ਨੁਕਸਾਨ ਕਰ ਜਾਂਦੀ ਹੈ। ਤਾਂ ਇਸ ਲਈ ਆਪਾਂ ਕਦੇ ਵੀ ਅਵੇਸਲੇ ਨਹੀਂ ਹੋਣਾ ਇਹਨਾਂ ਦਿਨਾਂ, ਖਾਸ ਕਰਕੇ ਜਦੋਂ ਨਵੀਂ ਤੂੜੀ ਆਉਂਦੀ, ਲਗਭਗ 1 ਜਾਂ 1.5 ਮਹੀਨੇ ਤੱਕ ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ, ਤਾਂ ਇਹਨਾਂ ਚੀਜ਼ਾਂ ਤੋਂ ਆਪਾਂ ਆਪਣੇ ਪਸ਼ੂਆਂ ਦਾ ਬਚਾਅ ਕਰ ਸਕਦੇ ਹਾਂ। ਤਾਂ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਵੀਰੋ, ਪਹਿਲਾਂ ਜਦੋਂ ਆਪਣੀ ਨਵੀਂ ਤੂੜੀ ਬਣਦੀ ਆ, ਇੱਥੇ ਆਪਾਂ ਪਸ਼ੂਆਂ ਨੂੰ ਮਿੱਠਾ ਸੋਡਾ ਜਿਹੜੀ ਆਪਣੀ ਵੰਡ ਬਣਾਉਣੇ ਆ, ਜਾਂ ਫਿਰ ਵੈਸੇ ਆਪਾਂ ਜਦੋਂ ਹਰਾ ਚਾਰਾ ਪਾਉਣੇ ਤਾਂ ਥੋੜ੍ਹਾ ਜਿਹਾ ਆਪਾਂ ਪਸ਼ੂਆਂ ਦੇ ਹਿਸਾਬ ਦੇ ਨਾਲ ਮਿੱਠੇ ਸੋਡੇ ਨੂੰ ਆਪਾਂ ਐਡ ਕਰ ਸਕਦੇ ਅਤੇ ਨਾਲ ਆਪਾਂ ਜਿਹੜੀ ਅਜਵਾਇਣ ਹੁੰਦੀ ਹੈ ਉਹਨੂੰ ਵੀ ਐਡ ਕਰ ਸਕਦੇ ਹਾਂ, ਤਾਂ ਕਿ ਆਪਣੇ ਪਸ਼ੂਆਂ ਨੂੰ ਜਿਵੇਂ ਮੋਕ ਲੱਗਣ ਦੀ ਸਮੱਸਿਆ ਜਾਂ ਫਿਰ ਜਿਹੜਾ ਬੰਨ ਪੈਣ ਦੀ ਸਮੱਸਿਆ ਇਹ ਨਾ ਆਵੇ, ਕਿਉਂਕਿ ਇਹਨਾਂ ਦੋਨਾਂ ਕਾਰਨਾਂ ਕਰਕੇ ਆਪਣੇ ਜਿਹੜੇ ਪਸ਼ੂਆਂ ਦੀ ਮੌਤ ਹੁੰਦੀ ਆ। ਸੋ ਇਹਨਾਂ ਚੀਜ਼ਾਂ ਤੋਂ ਬਚਾਅ ਵਾਸਤੇ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ। ਲਗਭਗ ਮਹੀਨਾ ਕੁ ਆਪਾਂ ਨਵੀਂ ਤੂੜੀ ਦੇ ਵਿੱਚ ਇਹ ਚੀਜ਼ ਦਾ ਧਿਆਨ ਰੱਖ ਲਈਏ ਤਾਂ ਉਸ ਤੋਂ ਬਾਅਦ ਜਿਹੜੀ ਤੂੜੀ ਹੁੰਦੀ ਆਪਣੀ ਹੋਰ ਜ਼ਿਆਦਾ ਸੁੱਕ ਜਾਂਦੀ। ਵੈਸੇ ਤਾਂ ਆਪਾਂ ਨੂੰ ਲੱਗਦਾ ਵੀ ਤੂੜੀ ਆਪਾਂ ਸੁੱਕੀ ਬਣਾਈ ਆ, ਪਰ ਜਿਹੜੀ ਮਹੀਨਾ ਡੇਢ ਮਹੀਨਾ ਤੂੜੀ ਪੁਰਾਣੀ ਹੋ ਜਾਂਦੀ, ਉਹਦੇ ਵਿੱਚ ਆਪਾਂ ਨੂੰ ਜਿਹੜੀ ਪਸ਼ੂਆਂ ਨੂੰ ਦਿੱਕਤ ਬਾਅਦ ਦੇ ਵਿੱਚ ਨਹੀਂ ਆਉਂਦੀ। ਤਾਂ ਇਸ ਚੀਜ਼ ਦਾ ਆਪਾਂ ਧਿਆਨ ਰੱਖ ਕੇ ਆਪਣੇ ਜਿਹੜੇ ਲੱਖਾਂ ਰੁਪਏ ਦੇ ਜਿਹੜੇ ਪਸ਼ੂ ਆ ਉਹਨਾਂ ਦਾ ਬਚਾਅ ਕਰ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਕਿਸੇ ਵੀ ਕਿਸਾਨ ਭਰਾ ਦਾ ਜਾਂ ਪਸ਼ੂ ਪਾਲਕ ਦਾ ਕੋਈ ਪਸ਼ੂ ਦਾ ਨੁਕਸਾਨ ਨਾ ਹੋਵੇ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।